ਇੱਧਰ ਮਾੜੇ ਵੀਡੀਓ ਬਣ ਰਹੀ ਆ, ਹੋ ਜਾ ਇੱਧਰ, ਇੱਧਰ ਹੋ, ਵੀਡੀਓ ਬਣ ਰਹੀ ਆ।
ਅਸੀਂ ਲਾਣ ਤਾਂ ਵੜਨ ਹੀ ਨਹੀਂ ਦੇਣਾ ਗਲੀ ਦੇ ਵਿੱਚ ਓਪਰਾ ਬੰਦਾ। ਕਹਿੰਦਾ ਮੈਨੂੰ ਆਂਦਾ ਨਾ ਐ ਖੜੀ ਗੱਲ ਆ, ਰੋੜਾ ਮਾਰਨ ਲੱਗ ਜਾਣਗੇ। ਪਤਾ ਮੁੜ ਕੇ ਨਾ ਸਾਰੇ ਤੇ ਨਾ ਸਾਰਿਆਂ ਨਾਲ ਪੈਂਦਾ ਹੋਵੇ।
ਕਿੱਥੋਂ ਦੇ ਆਉਂਦੇ ਪਤਾ?
ਪੁੱਤ ਪੈਂਦਾ ਪਿੱਛੇ ਕੇ ਗਿਆ।
ਹੌਲੀ ਹੌਲੀ। ਮੈਂ ਕਿਹਾ ਮੂਹਰੇ ਬੋਲਣਾ।
ਅੱਛਾ ਠੀਕ ਆ। ਮੈਂ ਪੁੱਤ, ਮੈਂ ਉਹਨੂੰ ਐ ਕਿਹਾ ਸੀ, ਮੈਂ ਕਿਹਾ ਪੁੱਤ ਵੜਿਓ ਨਾ।
ਨਹੀਂ ਦੇ ਦੋ ਮਾਤਾ। ਮਾਤਾ, ਤੁਹਾਡੇ ਇੱਥੇ ਚਿੱਟੇ ਦਾ ਕਿਵੇਂ, ਚਿੱਟਾ ਵਿਕ ਰਿਹਾ ਕਿ ਜਾਂ ਕੀ ਹੈ?
ਵੇਖ ਰਿਹਾ, ਵੇਖ ਰਿਹਾ।
ਸਰਕਾਰ ਤਾਂ ਕਹਿੰਦੀ ਹੈ ਵੀ ਖਤਮ ਹੋ ਗਿਆ।
ਨਾ ਨਾ, ਕੋਈ ਖਤਮ ਨਹੀਂ ਹੋਇਆ, ਸਾਡਾ ਤਾਂ ਪਿੰਡ ਗਰਕਣ ਤੇ ਆਇਆ ਪਿਆ।
ਕੋਈ ਦੱਸੋ ਇਹਦੇ ਬਾਰੇ ਕਿਵੇਂ?
ਹਾਂ ਵੀ ਇਹਨਾਂ ਨੂੰ ਮਾੜਾ ਮੋਟਾ ਸਮਝਾਓ ਤਾਂ ਸਹੀ, ਜਿਨ੍ਹਾਂ ਦੇ ਪੁੱਤ ਦੂਜਾ ਕਿੱਥੇ, ਜਿਹਦਾ ਬੱਚਾ ਖਰਾਬ ਆ, ਇਹਦਾ ਬਣਾ ਇਹਦਾ ਗੇਟ ਦਾ।
ਥਾਣੇ ਬੜਾ ਉਰਾ ਹੋ ਗਿਆ।
ਖੋਲ ਦੇ ਥਾਣੇ ਬਾਹਰ ਖੋਲ ਦੇ, ਇਹਨਾਂ ਦੇ ਘਰ ਦੀ ਹਾਲਤ ਵੀ ਤੁਸੀਂ ਵੀ ਗੰਭੀਰ ਆ।
ਇਹਦਾ ਨਾਮ ਕੀ ਹੈ? ਜਿਹੜਾ ਵੇਚਦਾ ਲੋਕ ਦਾ ਨਾਂ ਵੀ ਲੈ। ਭਾਬੀ ਤੂੰ ਗੱਲ ਕਰ, ਇੱਧਰ ਇੱਧਰ ਗੱਲ ਕਰ। ਤੁਸੀਂ ਨਾਂ ਵੀ ਦੱਸ ਦਿਓ। ਨਾ ਬੋਲ ਪਹਿਲਾਂ।
ਨਾ ਤਾਂ ਵੀਰੇ ਚੱਲ ਤੁਹਾਨੂੰ ਪਤਾ ਹੀ, ਤੁਹਾਨੂੰ ਘਰ ਬਾਰ ਸਾਰਾ ਕੁਝ ਦਿਖਾਤਾ ਏ, ਹੁਣ ਤੁਹਾਨੂੰ ਪਤਾ। ਮੇਰਾ ਰਾਣੀ ਕੌਰ ਹੈ ਨਾਂ, ਠੀਕ ਆ। ਸਾਡੇ ਪਿੰਡ ਚੋਂ ਨਸ਼ਾ ਬੰਦ ਕਰਨਾ ਚਾਹੀਦਾ ਏ। ਨਸ਼ਾ ਵੇਚਣ ਵਾਲਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਆ, ਹਨਾ? ਤੇ ਵੀ ਨਵਾਂ ਜਿਹੜਾ ਪੋਜ ਆ ਉਹ ਲੱਗਦਾ ਨਸ਼ਾ ਨੂੰ, ਠੀਕ ਆ। ਸਾਡੇ ਘਰ ਬਰਬਾਦ ਹੋਏ, ਸਾਡੇ ਪੁੱਤ ਲੱਗੇ, ਅਸੀਂ ਗਾਂਹ ਸਮਝਾਉਣੇ, ਅਸੀਂ ਤਾਂ ਬੋਲਦੇ ਆ। ਸਾਡੇ ਤੇ ਵਿਰੋਧ ਨਸ਼ੇ ਵਾਲੇ ਹੁੰਦੇ ਆ ਵੀ ਇਹ ਜਾ ਕੇ ਬੋਲਦੇ ਆ, ਪੂਰੇ ਵਿਰੋਧ ਹੁੰਦੇ ਆ, ਕਹਿੰਦੇ ਲੱਤਾਂ ਤੋੜਾਂਗੇ।
ਇਹ ਪੰਜਾਬ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਇੱਥੇ ਨਸ਼ਾ ਨੂੰ
ਨਹੀਂ ਜੀ, ਕੋਈ ਠੱਲ ਨਹੀਂ ਪਈ ਸਾਡੇ, ਕੋਈ ਠੱਲ ਨਹੀਂ ਪਈ।
ਕੱਲ ਤੁਹਾਡੇ ਕੋਲੇ ਬੀਬੀ ਸਰਬਜੀਤ ਕੌਰ ਆਈ ਸੀ ਕੋਈ?
ਹਾਂ ਜੀ, ਸਰਬਜੀਤ ਕੌਰ ਆਈ ਸੀ, ਉਹਨੇ ਬਹੁਤ ਸਮਝੌਤਾ ਕੀਤਾ, ਬਹੁਤ ਵਧੀਆ ਗੱਲਾਂ ਕੀਤੀਆਂ। ਹੁਣ ਨਾ ਸਮਝਣਾ ਕਰਨਾ ਇਹਨਾਂ ਦੀ ਮਰਜ਼ੀ ਆ, ਪਰ ਉਹ ਕਰ ਸਕਦੇ ਆ, ਪੁਲਿਸ ਵਾਲੇ ਕਰ ਸਕਦੇ ਆ, ਠੀਕ ਆ। ਇਹਨਾਂ ਨੂੰ ਗਲੀਆਂ 'ਚ ਫਿਰਦੇ ਆ ਸਾਰਾ।
ਗਲੀਆਂ 'ਚ ਫਿਰਨ,
ਹਾਂਜੀ, ਬਸ ਇਹਨਾਂ ਤੇ ਪੂਰੀ ਨੱਥ ਪਾਈ ਜਾ ਸਕਦੀ ਆ।
ਮਤਲਬ ਗਲੀ ਦੇ ਵਿੱਚ ਨਸ਼ਾ ਵਿਕ ਰਿਹਾ?
ਹਾਂਜੀ, ਸਾਡੀ ਗਲੀ ਦੇ ਵਿੱਚ ਵਿਕਦਾ।
ਵੇਖ ਰੱਖੇ ਅਸੀਂ ਤਾਂ
ਗਲੀ ਦੇ ਵਿੱਚ ਵਿਕਦਾ, ਮੰਡੀ ਦੇ ਵਿੱਚ ਵਿਕਦਾ, ਸਾਰੇ ਪਾਸੇ ਹੀ ਵਿਕਦਾ ਸਾਡੀ ਨਸ਼ਾ। ਇਹ ਬੰਦ ਕਰਨਾ ਚਾਹੀਦਾ ਵਾ।
ਕੱਲ ਬੀਬੀ ਆਈ ਸੀ, ਅੱਜ ਵੀ
ਆਹ ਦੇ ਇਹ ਵੀ ਕੱਲ ਗਏ ਸੀ, ਤੂੰ ਵੀ ਬੋਲ।
ਨਾਲ ਹੀ ਸੀ, ਨਾਲ ਹੀ ਸੀ ਵੀਰੇ। ਪਤਾ ਕੀ ਹੈ, ਸਾਡੇ ਬੱਚੇ ਛੋਟੇ ਆ, ਸਾਨੂੰ ਆਏ ਸਾਡੇ ਬੱਚੇ ਵੀ ਲੱਗ ਸਕਦੇ ਆ। ਪਰ ਹੈ ਤਾਂ ਐਡੇ ਐਡੇ ਆ, ਅੱਜ ਐਡੇ ਐਡੇ ਆ, ਕੱਲ ਨੂੰ ਵੱਡੇ ਵੀ ਹੋਣਾ ਇਹਨਾਂ ਨੇ, ਜਵਾਨ ਹੋਣਾ। ਇੱਕ ਇੱਕ ਬੱਚਾ ਏ, ਤੁਹਾਨੂੰ ਵੀ ਪਤਾ ਵੀ ਕਿਵੇਂ ਆਪਾਂ ਬੱਚੇ ਵੇਖਦੇ ਆ। ਤੇ ਜੇ ਇਹ ਨਸ਼ੇ ਲੱਗ ਗਏ ਤਾਂ ਕੰਮ ਦੇਖ ਲਓ ਵੀ ਕਿੱਥੇ ਜਾਊਗਾ। ਇਹ ਬੰਦ ਹੋਣਾ ਚਾਹੀਦਾ ਨਸ਼ਾ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ।
ਮੇਰਾ ਨਾਮ ਦਲਜੀਤ ਸਿੰਘ, ਪਿਤਾ ਨਾਂ ਗੁਰਬਚਨ ਸਿੰਘ ਜੀ। ਮੈਂ ਕੱਲ ਉੱਥੇ ਗਏ ਸੀਗੇ ਜੀ, ਇਕੱਠ ਹੋਇਆ ਸੀਗਾ ਜੀ, ਉਦੋਂ ਮੈਂ ਉੱਥੇ ਪਹੁੰਚਿਆ ਸੀ। ਉੱਥੇ ਗੱਲਬਾਤ ਚੱਲੀ ਸੀਗੀ ਇਹੀ ਬਈ ਨਸ਼ੇ ਦੀ ਖਾਤਰ।
ਨਸ਼ੇ ਦੀ ਖਾਤਰ ਗੱਲ ਚੱਲੀ ਸੀ। ਮੈਂ ਉੱਥੇ ਇਹ ਗੱਲ ਆਖੀ ਸੀ ਉਹਨਾਂ ਨੇ, ਮੈਂ ਕਿਹਾ ਜੀ ਮੇਰਾ ਬੇਟਾ ਨਸ਼ਾ ਕਰਦਾ ਗਾ, ਬਈ ਮੰਡੀ ਦੇ ਵਿੱਚ ਸੁਬਾਹ ਸ਼ਾਮ ਗੇੜਾ ਮਾਰਿਆ ਕਰੋ। ਉਹ ਕਹਿੰਦਾ, ਮੁਲਾਜ਼ਮਾਂ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦਾ ਮੁਲਾਜ਼ਮ ਕਹਿੰਦੇ ਕੋਈ ਗੱਲ ਨਹੀਂ, ਅਸੀਂ ਗੇੜਾ ਮਾਰਿਆ ਕਰਾਂਗੇ। ਫਿਰ ਮੈਨੂੰ ਕਹਿੰਦੇ ਵੀ ਤੂੰ ਬੋਲਦਾ ਵੀ ਤੇਰਾ ਕੀ? ਮੈਂ ਕਿਹਾ ਜੀ ਮੇਰਾ ਬੇਟਾ ਨਸ਼ਾ ਕਰ ਰਿਹਾ ਜੀ, ਵੀ ਉਹਦਾ ਕਰਕੇ ਬੋਲ ਰਿਹਾ ਗਾ। ਫਿਰ ਮੈਂ ਸਰਪੰਚ ਸਾਹਿਬ ਕੋਲ ਗਿਆ ਸੀਗਾ, ਪਰਸੋਂ ਦੀ ਗੱਲ ਹੈ ਜੀ। ਉਹਦੇ ਕੋਲ ਮੈਂ ਗਿਆ ਸੀ, ਮੈਂ ਕਿਹਾ ਜੀ ਮੈਂ ਮੁੰਡਾ ਸੈਂਟਰ ਚੁਕਾਉਣਾ ਜੀ, ਵੀ ਮੈਨੂੰ ਲੈਟਰ ਪੈਡ ਤੇ ਲਿਖ ਕੇ ਦੇ ਦਿਓ ਵੀ ਮੈਂ ਜਨੇਰ ਚੁਕਾਉਣਾ। ਉਹ ਕਹਿੰਦੇ ਠੀਕ ਆ, ਉਹਨੇ ਲਿਖ ਕੇ ਦੇ ਦਿੱਤਾ ਮੈਨੂੰ ਲੈਟਰ, ਵਧੀਆ ਲਿਖ ਕੇ ਦਿੱਤਾ। ਬਾਅਦ ਦੇ ਵਿੱਚ ਮੈਂ ਉਹਨੂੰ ਤੁਰਨ ਲੱਗੇ ਨੇ ਇਹ ਗੱਲ ਆਖੀ ਮੈਂ ਸਰਪੰਚ ਸਾਹਿਬ, ਮੈਂ ਤੂੰ ਪਿੰਡ ਦਾ ਮੁੱਖ ਆ, ਵੀ ਆਪਣੇ ਪਿੰਡ ਦੇ ਵਿੱਚ ਇੰਨਾ ਚਿੱਟਾ ਵਿਕਦਾ ਹੈਗਾ, ਵੀ ਤੁਸੀਂ ਸੁਬਾਹ ਸ਼ਾਮ ਮੰਡੀ ਦੇ ਵਿੱਚ ਗੇੜਾ ਮਾਰਿਆ ਕਰੋ। ਉਹ ਕਹਿੰਦੇ ਜੀ ਮੈਂ ਗੇੜਾ ਨਹੀਂ ਮਾਰਨਾ, ਵੀ ਮੈਂ ਕਿਸੇ ਨੂੰ ਦੁਸ਼ਮਣੀ ਨਹੀਂ ਪਾਉਣੀ। ਫਿਰ ਉੱਥੇ ਬੀਬੀ ਨੇ ਇਹ ਗੱਲ ਆਖੀ ਆ ਮੈਨੂੰ, ਕਹਿੰਦੀ ਕੋਈ ਗੱਲ ਨਹੀਂ ਬੇਟਾ, ਕਹਿੰਦੀ ਅਸੀਂ ਹੁਣ ਗੇੜਾ ਮਰਾਇਆ ਕਰਾਂਗੇ ਜੀ ਉੱਥੇ।
ਅੱਛਾ, ਤੁਹਾਡਾ ਬੇਟਾ ਕਦੋਂ ਕਦਾ ਨਸ਼ਾ ਕਰਦਾ?
ਉਹਨੂੰ ਹੋ ਗਏ ਜੀ 18 ਦਾ ਲੱਗਿਆ ਜੀ।
ਕਿਹੜਾ ਨਸ਼ਾ ਕਰਦਾ ਉਹ?
ਚਿੱਟਾ ਪੀਂਦਾ ਜੀ, ਟੀਕੇ ਲਾਉਂਦਾ।
ਕਿੰਨੀ ਉਮਰ ਆ ਉਹਨਾਂ ਦੀ?
ਉਹਦੀ ਉਮਰ 24 ਸਾਲ ਦੀ ਹੈ ਜੀ।
ਕਿੰਨੇ ਬੱਚੇ ਆ ਤੁਹਾਡੇ?
ਇੱਕ ਬੱਚਾ ਜੀ, ਇੱਕ ਕੁੜੀ ਆ।
ਇਕੱਲੇ ਹੀ ਮੁੰਡਾ ਉਹ?
ਹਾਂ, ਇਕੱਲਾ ਹੀ ਮੁੰਡਾ ਜੀ। ਕੁੜੀ ਵਿਆਹੀ ਜੀ, ਬੇਟਾ ਕਹਿੰਦੇ ਵਿਆਹ ਨਹੀਂ ਜੀ।
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਸਵਾਗਤ ਕਰਦੇ ਹਾਂ ਜੀ, ਜਿਹੜੇ ਇਹ ਮੁੱਦਾ ਉਠਾ ਰਹੇ ਆ, ਤੇ ਨਾਲ ਹੀ ਜਿੰਨੇ ਦਰਸ਼ਕ ਆ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭਗਵੰਤ ਮਾਨ ਹਕੂਮਤ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਇਹ ਇਉਂ ਲੱਗਦਾ ਸੀਗਾ ਵੀ ਨਸ਼ਿਆਂ ਤੇ ਕੋਈ ਆਪਾਂ ਨੂੰ ਇਹਨੂੰ ਠੱਲ ਪਊਗੀ, ਪਰ ਠੱਲ ਪੈਣ ਦੀ ਬਜਾਏ ਇਹ ਲੱਗਦਾ ਵੀ ਨਸ਼ਾ ਪ੍ਰਮੋਟ ਕਰ ਰਹੇ ਆ ਜੀ। ਜਿੱਦਣ ਦੀ ਇਹ ਮੁਹਿੰਮ ਚੱਲੀ ਆ, ਪਹਿਲਾਂ ਇੱਥੇ ਮੰਡੀ 'ਚ ਕੋਈ ਬਿਰਲੇ ਬਿਰਲੇ ਹੁੰਦੇ ਸੀਗੇ, ਉਹ ਜਿਹੜੀ ਲਾਈਟਰ ਜਿਹੀ ਜਗਾ ਕੇ ਉਹ ਕਰਦੇ ਸੀ। ਅਸੀਂ ਉਹਨਾਂ ਨੂੰ ਰੋਕਿਆ ਵੀ, ਪਰ ਰੁਕੇ ਨਹੀਂ ਗੇ, ਚੋਰੀ ਛਪੂਰੀ ਫੇਰ ਆ ਜਾਂਦੇ ਸੀ। ਪਰ ਉਦੋਂ ਬਾਅਦ ਜਦੋਂ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂਆਤ ਹੋ ਗਈ, ਉਦੋਂ ਬਾਅਦ ਆ ਦੇਖ ਲਓ ਇੱਥੇ ਟੀਕਿਆਂ ਦੀਆਂ ਸਰਿੰਜਾਂ ਜਾਂਦਾ, 10-10 ਮੁੰਡੇ, 15-15 ਮੁੰਡੇ ਲਗਾਤਾਰ ਆ ਕੇ ਇੱਥੇ ਟੀਕੇ ਲਾਉਂਦੇ ਆ। ਤੇ ਇਹ ਮੈਂ ਕਿਉਂ ਕਿਹਾ ਵੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਇਹ ਚਿੱਟੇ ਨੂੰ ਪ੍ਰਮੋਟ ਕਰ ਰਹੇ ਆ, ਇਹਦਾ ਕਾਰਨ ਆ ਜੀ। ਕਾਰਨ ਇਹ ਆ, ਇੱਕ ਤਾਂ ਇਹਦੇ ਨਾਲ ਨਸ਼ੇ ਟੀਕੇ ਲਾਉਣ ਲੱਗ ਗਏ, ਦੂਜਾ ਇਹ ਆ ਵੀ ਜਿੰਨੇ ਹਜੇ ਤੱਕ ਇਹਨਾਂ ਨੇ ਚਿੱਟੇ 'ਚ ਫੜੇ ਆ ਮੁੰਡੇ, ਸਾਡੇ ਪਿੰਡੋਂ ਵੀ ਫੜੇ ਆ, ਹੋਰ ਪਿੰਡਾਂ 'ਚੋਂ ਵੀ ਫੜੇ ਆ, ਉਹ ਮਹੀਨੇ ਬਾਅਦ ਜ਼ਮਾਨਤ ਤੇ ਆ ਜਾਂਦੇ ਆ। ਜੇ ਕੋਈ ਡੋਡੇ ਫੀਮ ਭੁੱਕੀ ਵਾਲਾ ਫੜਿਆ ਜਾਂਦਾ, ਉਹ 2-2, 3-3 ਸਾਲ ਜ਼ਮਾਨਤ ਨਹੀਂ ਹੁੰਦੀ। ਤੇ ਜਾਂ ਤਾਂ ਸਰਕਾਰ ਇਹ ਕਰੇ ਵੀ ਜਿਹੜੇ ਚਿੱਟੇ ਦਾ ਕਾਨੂੰਨ ਆ, ਇਹ ਤੇ ਕੋਈ ਸਖਤੀ ਲਾਗੂ ਕਰੇ। ਅਸਲ 'ਚ ਸਰਕਾਰ ਲਿਪਾ ਪੋਚੀ ਕਰ ਰਹੀ ਆ ਵੀ ਚਿੱਟੇ ਦੇ ਨਾਂ ਤੇ FIR ਦਰਜ ਕਰੋ, ਟਾਰਗੇਟ ਪੂਰਾ ਕਰੋ ਤੇ ਰੌਲਾ ਵੱਧ ਪਾਵੋ। ਇਸ਼ਤਿਹਾਰਾਂ ਤੇ ਪੈਸਾ ਬਾਹਲਾ ਲਾਇਆ ਜਾ ਰਿਹਾ, ਪਰ ਮੁਹਿੰਮ ਆ ਜਿਹੜੀ ਉਹ ਜਿਹੜੇ ਹੈਗੇ ਆ ਚਿੱਟਾ ਪੀਣ ਵਾਲੇ ਜਾਂ ਜਿਹੜੇ ਗਰੀਬ ਲੋਕ ਆ, ਜਿਹੜੇ ਗਾਂਹ ਸਪਲਾਈ ਕਰਦੇ, ਉਹਨਾਂ ਤੱਕ ਆ।
ਨਹੀਂ, ਤੁਹਾਡੇ ਪਿੰਡ 'ਚ ਚਿੱਟਾ ਮੁੰਡੇ ਨਸ਼ਾ ਕਰਦੇ ਹੀ ਆ ਕਿ ਜਾਂ ਵਿਕਦਾ ਵੀ ਆ?
ਵਿਕਦਾ ਵੀ ਆ ਜੀ ਤੇ ਕਰਦੇ ਵੀ ਹੈਗੇ ਆ।
ਤੁਸੀਂ ਅੰਦਾਜ਼ਾ ਕਿੰਨੀ ਕੁ ਗਿਣਤੀ ਹੋ ਸਕਦੀ ਹੈ ਇਸ ਪਿੰਡ 'ਚ ਮੁੰਡੇ ਜਿਹੜੇ ਨਸ਼ੇ ਕਰਦੇ ਆ?
ਇਹ ਜੀ ਦੇਖੋ, ਅੰਦਾਜ਼ਾ ਤਾਂ ਨਹੀਂ, ਮੈਂ ਕੋਈ ਗਿਣਤੀ ਤਾਂ ਨਹੀਂ ਦੱਸ ਸਕਦਾ, ਕਿਉਂਕਿ ਇੱਥੇ ਮੱਲੇ ਦੇ ਵੀ ਆ ਜਾਂਦੇ ਆ, ਹੋਰ ਵੀ ਆ ਜਾਂਦੇ ਆ, ਬਾਹਰਲੇ ਪਿੰਡਾਂ ਦੇ ਵੀ ਆ ਜਾਂਦੇ ਆ।
ਬਾਹਰਲੇ ਪਿੰਡਾਂ ਦੇ ਵੀ ਆਉਂਦੇ ਆ।
ਤੇ ਇਹ ਜਿਹੜੀ ਗਿਣਤੀ ਆ, ਗਿਣਤੀ ਤਾਂ ਕਹਿੰਦਾ ਇਹ ਵਧੀ ਜਾਣੀ ਆ। ਜਿਵੇਂ ਨਵੇਂ ਹੁਣ ਤੇ ਜਵਾਕ ਆ, ਹੋਰ ਆ, ਉਹ ਦੇਖ ਕੇ ਲੱਗੀ ਜਾਂਦੇ ਆ। ਇਹ ਹੈਗਾ ਅਸਲ 'ਚ ਕੋਈ ਜਿਹੜੀ ਪੋਜੀਸ਼ਨ ਦਾ ਫਰਕ ਨਹੀਂਗਾ ਪਿਆ। ਦੇਖੋ, ਅਕਾਲੀ ਸਰਕਾਰ ਮੌਕੇ ਜਿਹੜੇ ਚਿੱਟਾ ਆਇਆ, ਜੋ ਚਿੱਟਾ ਆਇਆ ਤੇ ਉਦੋਂ ਥੋੜਾ ਸੀਗਾ, ਚੱਲ ਸੀਗਾ, ਚੋਰੀ ਸਫੂਰੀ ਸੀਗਾ। ਫਿਰ ਕੈਪਟਨ ਆਇਆ, ਉਹਨੇ ਕਿਹਾ ਵੀ ਮੈਂ ਇਹ ਰੋਕ ਦੂੰਗਾ, ਕਾਂਗਰਸ ਆਈ, ਪਰ ਉਦੋਂ ਨਾਲ ਜਿਹੜੇ ਚਿੱਟਾ ਵੀ ਵਧਿਆ ਤੇ ਫਿਰ ਨਾਲ ਜਿਹੜੀ ਨਜਾਇਜ਼ ਸ਼ਰਾਬ ਆ, ਉਹ ਜਿਹੜੇ ਪਿੰਡ ਮਰਜ਼ੀ ਜਾ ਵੜੋ, ਉਹਨੀ ਠੇਕੇ ਤੇ ਨਹੀਂ ਵਿਕਦੀ ਜਿੰਨੀ ਘਰਾਂ 'ਚ ਵਿਕੀ ਜਾਂਦੀ ਹੈ, ਵੀਹਾਂ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਪੰਜਾਬ 'ਚ। ਹੁਣ ਉਦੋਂ ਬਾਅਦ ਆ ਗਏ ਝਾੜੂ ਵਾਲੇ, ਇਹ ਕਹਿੰਦੇ ਜੀ ਅਸੀਂ ਨਵਾਂ ਪੰਜਾਬ ਬਣਾ ਦਿਆਂਗੇ। ਇਹਨਾਂ ਨੇ ਜਦੋਂ ਆਏ, ਇਹਦਾ ਹੱਦ ਹੀ ਹੋ ਗਈ। ਹੁਣ ਤਾਂ ਇਹ ਜਿਹੜੇ ਜੰਦਰ ਨਸ਼ਿਆਂ ਦਾ ਗੜ੍ਹ ਬਣ ਗਿਆ ਸਾਰੇ ਪਿੰਡ, ਇੱਕ ਪਿੰਡ ਨਹੀਂ ਸਾਰੇ ਪਿੰਡ ਗੜ੍ਹ ਬਣ ਗਏ। ਇਹ ਨਸ਼ਿਆਂ ਨੂੰ ਪ੍ਰਮੋਟ ਕਰ ਰਹੇ ਆ। ਨਸ਼ਿਆਂ ਤੇ ਸਖਤੀ ਕਰਨ ਦੇ ਬਜਾਏ ਸਿਰਫ ਇਹ FIR ਕਰਦੇ ਆ।
ਤੁਸੀਂ ਕੀ ਸਮਝਦੇ ਹੋ ਜਿਹੜਾ ਨਸ਼ਾ ਇਹ ਚੱਲ ਰਿਹਾ ਤੇ ਠੱਲ ਕਿਵੇਂ ਪਊਗੀ, ਕਿ ਕਿਵੇਂ ਪੈ ਸਕਦੀ ਹੈ?
ਹਾਂ, ਠੱਲ ਇਹਦੀ ਐ ਪੈਣੀ ਹੈ ਜੀ, ਇੱਕ ਤਾਂ ਜਿਹੜੇ ਪੁਲਿਸ ਮੁਲਾਜ਼ਮ ਆ, ਜੇ ਤਾਂ ਉਹ ਅਸਲ 'ਚ ਰੋਕਣਾ ਨਹੀਂ ਚਾਹੁੰਦੇ ਪੁਲਿਸ ਮੁਲਾਜ਼ਮ। ਮੈਂ ਕਹਿੰਦਾ ਵੀ ਇਹ ਸਾਰੇ ਨਹੀਂ ਮਾੜੇ ਹੁੰਦੇ ਪੁਲਿਸ ਮੁਲਾਜ਼ਮ ਜਾਂ ਅਧਿਕਾਰੀ, ਪਰ ਵੱਧ ਗਿਣਤੀ ਦੇ ਵਿੱਚ ਉਹ ਨਸ਼ਾ ਸਮਗਲਰਾਂ ਨਾਲ ਰਲੇ ਹੋਏ ਆ, ਉਹਨਾਂ ਦੀ ਸਹਿਮਤੀ ਤੋਂ ਬਿਨਾਂ ਵਿਕ ਹੀ ਨਹੀਂ ਸਕਦਾ। ਦੇਖੋ, ਇਹ ਟਾਰਗੇਟ ਪੂਰਾ ਕਰਦੇ FIR ਦਾ, ਵੀ ਇੰਨੀਆਂ FIR ਕਰ ਦਿਓ। FIR ਕੀ ਤੇ ਕਰਦੇ? ਪੀਣ ਵਾਲੇ ਤੇ। ਫੜਨ ਜਿਹੜੇ ਪੀਣ ਵਾਲੇ ਨੂੰ ਫੜ ਲਿਆ, ਕੇਨ ਬਣਾਉਣ, ਉੱਥੋਂ ਤੱਕ ਜਾਇਆ ਜਾ ਸਕਦਾ, ਕਿੱਡੀ ਗੱਲ ਆ। ਆ ਮੇਰੇ ਤੇ ਛਾਪਾ ਵੱਜਿਆ ਪਿਛਲੇ ਦਿਨੀ, ਸਾਡਾ ਸੰਘਰਸ਼ ਸੀਗਾ, ਮੇਰੇ ਮਗਰ ਏਜੰਡਾ ਉਹ ਚਲੇ ਗਏ ਤੇ ਉਹ ਮੋਬਾਈਲ ਤੇ ਲੋਕੇਸ਼ਨ ਲਾ ਕੇ ਮੇਰੇ ਨੇੜੇ ਚਲੇ ਗਏ।
ਤੁਹਾਡਾ ਕਹਿਣ ਦਾ ਮਤਲਬ ਜਿਹੜੇ ਤਾਂ ਸੰਘਰਸ਼ ਕਰ ਰਹੇ ਆ ਉਹਨਾਂ ਨੂੰ ਤਾਂ ਜਦੋਂ ਫੜਨਾ ਤਾਂ ਇੱਕ ਸਕਿੰਟ ਵਿੱਚ ਫੜ ਲੈਂਦੇ ਆ।
ਹਾਂ ਹਾਂ।
ਜਿਹੜੇ ਚਿੱਟੇ ਦੇ ਵਪਾਰੀ ਆ ਉਹਨਾਂ ਨੂੰ ਉਹਨਾਂ ਨੂੰ ਲੋਕਾਂ ਨੂੰ ਪੁੱਛਦੇ ਆ।
ਉਹਨਾਂ ਨੂੰ ਨਹੀਂ ਫੜਦੇ ਜੀ। ਜਾਇਆ ਜਾ ਸਕਦਾ, ਸਭ ਪਤਾ ਇਹਨਾਂ ਨੂੰ।
ਉਹ ਲੋਕਾਂ ਨੂੰ ਪੁੱਛਦੇ ਆ ਵੀ ਕੌਣ।
ਹਾਂ ਹਾਂ, ਉਹ ਦੇਖੋ ਜੀ, ਉਹ ਨਾ ਜਿਵੇਂ ਕਹਿੰਦੇ ਗੋਂਗਲੀਆਂ ਤੋਂ ਮਿੱਟੀ ਝਾੜਦੀ ਹੈ, ਤੇ ਹੁਣ ਉਹਨੂੰ ਨਹੀਂ ਪਤਾ ਵੀ ਇੰਨਾ ਸਾਰਾ ਜਿੰਨਾ ਨਸ਼ਾ ਵਿਕ ਰਿਹਾ, ਕਿੰਨਾ ਕਿੰਨਾ ਦੂਜੇ ਜਿਹੜੇ ਨੌਜਵਾਨ ਮਰੇ ਆ, ਡੇਢ ਕੇ ਮੁੰਡਾ ਮਰਿਆ, ਇੱਥੇ ਸਾਡੇ ਕਿੰਨੇ ਮੁੰਡੇ ਮਰੇ ਆ, ਉਦੋਂ ਬਾਅਦ ਉਹ ਸਾਰਾ ਪਤਾ। ਉਹ ਤਾਂ ਗੋਂਗਲੀਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ, ਕੋਈ ਐ ਨਹੀਂ।
ਗੱਲ ਇਹ ਆ ਜੀ, ਜਿਹੜਾ ਚਿੱਟੇ ਦੇ ਵਿਰੁੱਧ ਹੁਣ ਯੁੱਧ ਛੇੜਿਆ ਹੋਇਆ ਵਾ ਸਰਕਾਰ ਨੇ, ਠੀਕ ਆ, ਉਹ ਬੜਾ ਵਧੀਆ ਉਪਰਾਲਾ ਵਾ, ਪਰ ਉਹਦਾ ਰਿਜ਼ਲਟ ਕੀ ਆ? ਜਿੱਦਾਂ ਕਿ ਦੇਖ ਰਹੇ ਆ, ਇੱਕ ਮਹੀਨੇ ਤੋਂ ਮਤਲਬ ਇਹ ਚੱਲ ਰਿਹਾ ਵਾ। ਮੁੱਖ ਮੰਤਰੀ ਸਾਹਿਬ ਨੇ 31 ਮਈ ਜੋ ਦਿੱਤੀ ਸੀਗੀ ਤੇ ਉਹਦੇ ਤੇ ਕੁਝ ਵੀ ਨਹੀਂ ਮਤਲਬ ਹੋ ਸਕਿਆ। ਤੇ ਇਹਨੂੰ ਜਿਹੜਾ ਸਹੀ ਸੁਚੱਜੇ ਢੰਗ ਦੇ ਨਾਲ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਮਤੇ ਪਾ ਕੇ ਸਾਰੀਆਂ ਪਾਰਟੀਆਂ ਦੇ ਨਾਲ ਲੈ ਕੇ ਮਤਲਬ ਕਮੇਟੀਆਂ ਬਣਨੀਆਂ ਚਾਹੀਦੀਆਂ। ਕਮੇਟੀਆਂ ਬਣਦੀਆਂ ਪਰ ਉਹਨਾਂ ਨੂੰ ਪੁੱਛ ਦੱਸ ਨਹੀਂ, ਕੋਈ ਇਕੱਲਾ ਕਹਿਰਾ ਜੇ ਰਹਿ ਜਾਂਦਾ ਤਾਂ ਇਹ ਜਿਹੜੇ ਚਿੱਟੇ ਦੇ ਆਦੀ ਲੋਕ ਨੇ ਤੇ ਜਿਹੜੇ ਇਹ ਨਸ਼ਾ ਵੇਚਦੇ ਆ, ਉਹ ਕੁੱਟਮਾਰ ਕਰਦੇ ਆ, ਬੇਇੱਜ਼ਤੀ ਕਰਦੇ ਆ। ਉਹ ਅਗਲਾ ਕਹਿੰਦਾ ਜੀ ਮੈਂ ਮਤਲਬ ਇਸ ਗੱਲ ਤੋਂ ਕੀ ਲੈਣਾ।
ਤੁਹਾਡੇ ਪਿੰਡ ਦੇ ਮਤਲਬ ਅੰਦਾਜ਼ਾ ਕਿੰਨੇ ਕੁ ਬੱਚੇ ਇਸ ਦੀ ਗ੍ਰਿਫਤ ਚ ਆ ਗਏ?
ਮੈਂ ਕਹਿੰਦਾ ਜੀ ਲਗਭਗ ਤੀਜਾ ਹਿੱਸਾ ਇੱਥੇ ਮਤਲਬ ਹੋਊਗਾ, ਕਿਉਂਕਿ ਕਾਫੀ ਜਦੋਂ ਮੈਂ ਸਰਪੰਚ ਸੀ, ਅੱਜ ਤੋਂ 3 ਸਾਲ ਪਹਿਲਾਂ ਦੀ ਗੱਲ ਆ, ਉਦੋਂ ਸੁਣਨ ਦੇ ਵਿੱਚ ਇਹ ਆਇਆ ਸੀ ਵੀ ਆਹ ਲੋਪੋ ਰੋਡ ਤੇ ਹੀ ਬਹੁਤ ਵੱਡੀ ਪੱਧਰ ਤੇ ਵਿੱਚ ਏਡਜ਼ ਦੇ ਵੀ ਜਿਹੜੇ ਹੈਗੇ ਆ ਪ੍ਰਭਾਵਿਤ ਹੋਏ ਹੋਏ ਆ ਬੱਚੇ। ਤੇ ਪਰ ਸਰਕਾਰਾਂ ਨੂੰ ਇਹਦੀ ਰਾਜਨੀਤੀ ਵੋਟਾਂ ਦੀ ਛੱਡ ਕੇ ਨਸ਼ੇ ਨੂੰ ਕੋਈ ਸਹੀ ਤਰੀਕੇ ਦੇ ਨਾਲ, ਸਹੀ ਢੰਗ ਦੇ ਨਾਲ ਮਤਲਬ ਇਹਨੂੰ ਬੰਦ ਕਰਨਾ ਚਾਹੀਦਾ। ਜਿਹੜੇ ਬੱਚੇ ਨਸ਼ੇ ਤੇ ਲੱਗ ਚੁੱਕੇ ਆ, ਉਹਨਾਂ ਦਾ ਇਲਾਜ ਕਰਾਉਣਾ ਚਾਹੀਦਾ।
ਤੇ ਜਿਹੜੇ ਬੱਚੇ ਮਤਲਬ ਇਹ ਨਸ਼ੇ ਵੇਚਦੇ ਆ ਜਾਂ ਕਰਦੇ ਆ, ਪੁਲਿਸ ਦੀ ਕਿਵੇਂ ਭੂਮਿਕਾ ਹੈ ਤੁਸੀਂ ਦੇਖਦੇ ਹੋ?
ਦੇਖੋ ਇਹ ਪੁਲਿਸ ਇਹ ਇੱਕ ਛੋਟੀ ਜਿਹੀ ਹੈ ਨਾ, ਮਤਲਬ ਉਹ ਕਿ ਆਪਾਂ ਤਾਂ ਦੇਖਿਆ ਵੀ ਨਹੀਂ ਗਾ, ਉਹ ਕੋਈ ਬਿੱਟ ਬੁੱਟ ਜੀ ਕਹਿੰਦੇ ਆ ਉਹਨੂੰ, ਤੇ ਉਹ ਕਿੰਨਾ ਕੁ ਮਤਲਬ ਜਿੰਨਾ ਚਿਰ ਪੁਲਿਸ ਇਹ ਕਹਿੰਦੀ ਆ ਵੀ ਜਿੰਨਾ ਚਿਰ ਉਹਨਾਂ ਦੇ ਕੋਲੋਂ ਨਹੀਂ ਕੁਝ ਫੜਿਆ ਜਾਂਦਾ ਵੀ ਅਸੀਂ ਪਰਚਾ ਕਿਵੇਂ ਦਰਜ ਕਰੀਏ। ਗੱਲ ਉਹਨਾਂ ਦੀ ਵੀ ਕਿਤੇ ਨਾ ਕਿਤੇ ਸਹੀ ਆ, ਥੋੜੀ ਜਿਹੀ ਚੀਜ਼ ਆ ਦੇ ਕੇ ਭੱਜ ਜਾਂਦੇ ਆ, ਕਿਉਂਕਿ ਇੰਨੀ ਵੱਡੀ ਪੱਧਰ ਤੇ ਮੈਨੂੰ ਲੱਗਦਾ ਵੀ ਪੁਲਿਸ ਵੀ ਨਹੀਂ ਨਿਗਾਹ ਰੱਖ ਸਕਦੀ। ਆਪਾਂ ਨੂੰ ਸਹਿਯੋਗ ਲੋਕਾਂ ਨੂੰ ਨਾਲ ਦੇਣਾ ਪਊਗਾ।
ਆਹ 2-3 ਸਾਲਾਂ ਦੇ ਵਿੱਚ ਪਹਿਲਾਂ ਨਾਲੋਂ ਗਿਣਤੀ ਜਿਹੜੀ 3 ਗੁਣਾ ਵੱਧ ਗਈ ਹੈ ਤੇ ਚਿੱਟਾ ਤਕਰੀਬਨ ਆਇਆ ਇਹ 14-15 ਸਾਲਾਂ ਤੋਂ ਆ। ਪਹਿਲਾਂ ਇੰਨਾ ਨਹੀਂ ਸੀ ਜਿੰਨਾ ਹੁਣ ਬੁਰਾ ਹਾਲ ਆ। ਮਤਲਬ ਸਰੇਆਮ ਜਿਵੇਂ ਪਰਚੂਨ ਦੀ ਦੁਕਾਨ ਤੇ ਨਹੀਂ ਵਿਕਦਾ ਹੁੰਦਾ, ਮਤਲਬ ਬੱਸ ਅੱਡੇ ਦੇ ਵਿੱਚ ਜਾਂ ਲੋਪੋ ਰੋਡ ਤੇ ਮੰਡੀ ਦੇ ਵਿੱਚ ਟੀਕੇ ਆਮ ਲਾਈ ਜਾਂਦੇ ਆ, ਆਮ ਇੱਕ ਦੂਜੇ ਤੋਂ ਲਈ ਜਾਂਦੇ ਆ। ਜਿਹੜੇ ਵੱਡੇ ਸਮਗਲਰ ਆ, ਜਿਹੜੇ ਗਾਂਹ ਕਿਸੇ ਦਾ ਨਾਂ ਲੈ ਕੇ ਵਰਤੋਂ ਕਰਕੇ ਗਾਂਹ ਮੁੰਡਿਆਂ ਨੂੰ ਦਿੰਦੇ ਆ ਵੀ ਸਾਡਾ ਮਾਲ ਵੇਚੋ, ਉਹਦੀ ਤਹਿ ਤੱਕ ਜਾਣਾ ਚਾਹੀਦਾ। ਉਹਨਾਂ ਵੱਡੇ ਮਗਰਮੱਛਾਂ ਨੂੰ ਇਹ ਫੜਨਾ ਚਾਹੀਦਾ ਵਾ। ਜਿਹੜਾ ਪੀਣ ਵਾਲੇ ਬੰਦੇ ਆ।
ਨਹੀਂ, ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਵੱਡਾ 99% ਖਤਮ ਕਰ ਦਿੱਤਾ।
ਇਹ 99% ਦਾ ਖਤਮ ਨਹੀਂ ਹੋਇਆ, 100% ਤਾਂ ਹੈਗਾ ਹੀ ਹੈਗਾ, 1% ਵੀ ਖਤਮ ਨਹੀਂ ਹੋਇਆ, 99% ਦਾ ਕੀ ਖਤਮ ਹੋਣਾ? 100% ਹੀ। ਜਿਹੜੇ ਹਿਸਾਬ ਨਾਲ ਤੁਸੀਂ ਅੱਜ ਵੀ ਹਾਲਾਤ ਦੇਖਿਆ ਮੰਡੀ 'ਚ, ਤੁਹਾਡੇ ਸਾਹਮਣੇ ਤਿੰਨ ਚਾਰ ਬੰਦੇ ਟੀਕਾ ਲਾ ਕੇ ਵੀ ਗਏ ਆ, 10 ਬੰਦੇ ਤਾਂ ਉਹ ਸੜਕ ਤੇ ਖੜੇ ਖੜੇ ਲੈ ਕੇ ਵੀ ਮੁੜ ਗਏ ਆ। 13-14 ਪਿੰਡਾਂ ਦੇ ਆਸੇ-ਪਾਸੇ ਵਾਲੇ ਬੰਦੇ ਵੀ ਇੱਧਰ ਨੂੰ ਆਉਂਦੇ ਆ, ਕੋਈ ਕਾਰਾਂ ਤੇ ਆ ਗਿਆ, ਕੋਈ ਪੰਪ ਕੋਲੇ ਖੜਾ ਮੋਟਰਸਾਈਕਲ ਤੇ ਲਈ ਜਾਂਦਾ, ਕੋਈ ਦੌਧਰ ਰੋਡ ਤੇ ਲਈ ਜਾਂਦਾ, ਕੋਈ ਇੱਧਰ ਲੋਪੋ ਰੋਡ ਤੇ, ਕੋਈ ਮੱਲੇ ਰੋਡ ਤੇ। ਇਦਾਂ ਸਪਲਾਈ ਜਿਹੜੀ ਚੈਨ ਹੈ ਟੁੱਟਣੀ ਚਾਹੀਦੀ ਹੈ।
ਪਿੰਡ ਪੱਧਰ ਤੇ ਕੋਈ ਇਦਾਂ ਦੀ ਮੁਹਿੰਮ ਬਣਨੀ ਚਾਹੀਦੀ ਆ ਜਿਹੜੇ ਲੋਕ ਸਾਰੇ ਇਕੱਠੇ ਹੋ ਕੇ ਇਸ
ਮੁਹਿੰਮ ਇਹ ਬਣਨੀ ਚਾਹੀਦੀ ਵੀ ਸਾਰੇ ਲੋਕਾਂ ਨੂੰ ਆਪ ਦਾ ਪੂਰਾ ਸਾਥ ਦੇਣਾ ਚਾਹੀਦਾ। ਇਹ ਨਹੀਂ ਸੋਚਣਾ ਚਾਹੀਦਾ ਫਲਾਣੇ ਦਾ ਬੱਚਾ ਲੱਗਿਆ। ਜਿਹੜੇ ਵੀ ਬੱਚੇ ਲੱਗਿਆ ਸਾਡੇ ਹੀ ਮਤਲਬ ਬੱਚੇ ਆ। ਕਿਸੇ ਦਿਨ ਅੱਜ ਕਿਸੇ ਦੇ ਘਰ 'ਚ ਅੱਗ ਆ, ਕਿਸੇ ਨੂੰ ਇੱਕ ਜਦੋਂ ਆਪਦੇ ਘਰ 'ਚ ਲੱਗਦੀ ਆ, ਦੂਜੇ ਮੌਕੇ ਆਪਾਂ ਬਸੰਤਰ ਦਿੰਦੇ ਆ। ਇਹ ਘੱਟੋ ਘੱਟ ਆਪਾਂ ਨੂੰ ਬਹੁਤ ਵੱਡਾ ਸਾਥ ਪੁਲਿਸ ਦਾ ਵੀ ਦੇਣਾ ਚਾਹੀਦਾ, ਕੰਟਰੋਲ ਕਰਨਾ ਚਾਹੀਦਾ, ਸਮੇਂ-ਸਮੇਂ ਤੇ ਕਿਸੇ ਨੂੰ ਝਿਜਕਣਾ ਵੀ ਨਹੀਂ ਚਾਹੀਦਾ। ਪੁਲਿਸ ਨੂੰ ਵੀ ਸੱਚੀ ਸੁੱਚੀ ਜਾਣਕਾਰੀ ਦੇਣੀ ਚਾਹੀਦੀ। ਉਹਨਾਂ ਦਾ ਵੀ ਫਰਜ਼ ਆ ਕਿ ਅਗਲੇ ਨੂੰ ਫੜਨ ਤੇ ਗਾਂਹ ਉਹ ਬੰਦੇ ਰਾਹੀਂ ਜਿਹੜੇ ਪੀਂਦੇ ਆ ਜਾਂ ਗਾਂਹ ਲੈਂਦੇ ਆ, ਉਹਨਾਂ ਨੇ ਵੱਡੇ ਮਗਰਮੱਛ ਤੱਕ ਪਹੁੰਚ ਕਰਨ।
ਇੱਕ ਸਰਪੰਚ, ਸਾਬਕਾ ਸਰਪੰਚ ਸਾਹਿਬ ਨੇ ਧਿਆਨ 'ਚ ਲਿਆਂਦਾ ਵੀ ਇਹ ਜਿਹੜੇ ਬੱਚੇ ਇਹ ਨਸ਼ਾ ਕਰਦੇ ਆ, ਉਹਨਾਂ 'ਚ ਬਹੁਤ ਸਾਰੇ ਏਡਜ਼ ਦਾ ਹੋਏ ਪਏ ਆ। ਕੋਈ ਮਤਲਬ ਸਿਹਤ ਵਿਭਾਗ ਨੇ ਇਹਦੇ ਬਾਰੇ ਕੋਈ ਗੱਲ ਕੀਤੀ ਕਿ ਨਹੀਂ?
ਪਤਾ ਨਹੀਂ, ਸਿਹਤ ਵਿਭਾਗ ਨੇ ਕੋਈ ਗੱਲ ਨਹੀਂ ਕਰੀ। ਪਹਿਲਾਂ ਮਤਲਬ ਟੈਸਟ ਟੂਸਟ ਹੋਏ ਸੀ ਕਰੋਨਾ ਮੌਕੇ, ਉਦੋਂ ਮਤਲਬ ਅੰਕੜੇ ਆਏ ਸੀ ਇਹ ਵੀ ਇੱਦਾਂ ਵੀ ਲੋਕ ਰੋਡ ਤੇ ਮਤਲਬ ਵੀ ਏਡਜ਼ ਦੇ ਹੈਗੇ ਮੁੰਡੇ। ਬਿਲਕੁਲ ਸਹੀ ਗੱਲ ਹੈ।
ਕੀ ਕਹਿਣਾ ਚਾਹੁੰਦੇ ਜੀ ਤੁਸੀਂ ਪਿੰਡ ਦੀ ਹਾਲਾਤਾਂ?
ਹਾਂਜੀ, ਜਿਹੜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਆ, ਮੈਂ ਸਮਝਦਾ ਇਹ ਸਾਡੇ ਪਿੰਡ ਦੇ ਵਿੱਚ ਤਾਂ ਲਗਭਗ ਅਸਫਲ ਹੀ ਆ, ਕਿਉਂਕਿ ਇੱਥੇ ਪਹਿਲਾਂ ਨਾਲੋਂ ਚਿੱਟਾ ਜਿਹੜਾ ਉਹ ਜ਼ਿਆਦਾ ਵਧਿਆ ਹੋਇਆ। ਇੱਥੇ ਦੋ ਸਥਾਨ ਤਾਂ ਮੈਂ ਰੋਜ਼ਾਨਾ ਦੇਖਦਾ, ਇੱਕ ਦਾਣਾ ਮੰਡੀ ਦੇ ਵਿੱਚ ਤੇ ਇੱਕ ਮੱਲਾ ਰੋਡ ਤੇ ਜਿਹੜਾ ਸਾਡਾ ਬੱਸ ਸਟੈਂਡ ਆ, ਉੱਥੇ ਇਹ ਚਿੱਟਾ ਸਰੇਆਮ ਵਿਕਦਾ ਤੇ ਪੀਤਾ ਜਾਂਦਾ ਹੈ। ਸੋ ਇਹਦੇ ਨਾਲ ਆ ਜਿਹੜੀ ਸਾਡੀ ਜਵਾਨੀ ਆ ਜਿਹੜੀ ਉਹ ਖਤਮ ਹੋ ਰਹੀ ਆ, ਔਰ ਨਾਲ ਹੀ ਜਿਹੜੇ ਆ ਉਹ ਲੁੱਟਾਂ ਖੋਹਾਂ ਦੇ ਹਾਦਸੇ ਆ ਜਿਹੜੇ ਉਹ ਵੱਧ ਰਹੇ ਆ। ਹਰ ਦੂਜੇ ਚੌਥੇ ਦਿਨ ਕੋਈ ਨਾ ਕੋਈ ਪਿੰਡ ਦੇ ਨੇੜੇ ਲੁੱਟ ਖੋਹ ਹੋਈ ਰਹਿੰਦੀ ਆ, ਕਿਉਂਕਿ ਨਸ਼ਾ ਖਰੀਦਣ ਲਈ ਜਦੋਂ ਪੈਸੇ ਨਹੀਂ ਹੁੰਦੇ ਤਾਂ ਫਿਰ ਨਸ਼ੇ ਪੀਣ ਵਾਲੇ ਜਿਹੜੇ ਆਦੀ ਆ ਉਹ ਇਹਨਾਂ ਕੰਮਾਂ ਤੇ ਆ ਜਾਂਦੇ ਆ। ਸੋ ਇਸ ਕਰਕੇ ਇਹਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ। ਸੋ ਮੇਰੀ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਅਪੀਲ ਆ ਕਿ ਉਹ ਪੂਰੀ ਇਮਾਨਦਾਰੀ ਨਾਲ ਜਿਹੜੇ ਨਸ਼ਿਆਂ ਦਾ ਵਪਾਰ ਕਰਦੇ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਤੇ ਇਸ ਕਾਰਵਾਈ ਦੇ ਵਿੱਚ ਸਮੁੱਚੀਆਂ ਪਾਰਟੀਆਂ ਨੂੰ, ਸਮੂਹ ਨਗਰ ਨਿਵਾਸੀਆਂ ਨੂੰ ਪੂਰੇ ਮਨ ਤਨ ਨਾਲ ਸਹਿਯੋਗ ਦੇਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਜਿੰਦਰ ਸਿੰਘ ਤੇ ਪਿੰਡ ਮੇਰਾ ਰਸੂਲਪੁਰ ਆ। ਅਸੀਂ ਇੱਥੋਂ ਦੀ ਗਰਾਊਂਡ ਲੈਵਲ ਦੀ ਜਿਹੜੀ ਰਿਪੋਰਟ ਆ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਦੇ ਬਹੁਤ ਮਾੜੇ ਹਾਲਾਤ ਆ। ਮੈਂ ਤੁਹਾਨੂੰ ਜਿਹੜੀ ਗਰਾਊਂਡ ਲੈਵਲ ਦੀ ਰਿਪੋਰਟ ਆ ਉਹ ਤੁਹਾਨੂੰ ਦੱਸਦਾ ਕਿ ਕੱਲ੍ਹ ਸਾਡੇ ਹਲਕੇ ਦੀ MLA ਸਾਡੇ ਬੋਲ ਕੇ ਗਈ ਆ ਯੁੱਧ ਨਸ਼ਿਆਂ ਵਿਰੁੱਧ। ਮੈਂ ਉਹਦੇ ਬਾਰੇ ਗੱਲ ਕਰਨੀ ਚਾਹੁੰਦਾ ਕਿ ਜਦੋਂ 3-4 ਸਾਲ ਲੰਘ ਗਏ, ਉਦੋਂ ਇਹਨਾਂ ਨੂੰ ਨਸ਼ੇ ਯਾਦ ਆ ਗਏ। ਔਰ ਜੇ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਸਾਰੇ ਪਿੰਡਾਂ ਦੇ ਵਿੱਚ ਹੀ ਏਡਜ਼ ਦੇ ਬਹੁਤ ਵੱਡੇ ਮਰੀਜ਼ ਨੇ। ਇਸ ਕਰਕੇ ਜਿਹੜੀ ਆਉਣ ਵਾਲੀਆਂ ਨਸਲਾਂ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਸ ਚੀਜ਼ ਦਾ ਜਿਹੜਾ ਹੈਗਾ ਖਤਰਾ ਹੈ। ਔਰ ਵੱਡੀ ਗੱਲ ਇਹ ਹੈ ਕਿ ਜਿਹੜੇ ਨਸ਼ਾ ਕਰਦੇ ਆ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਵੱਡਾ ਕਸੂਰ ਜਿਹੜਾ ਹੈਗਾ ਇੱਥੋਂ ਦੇ ਸਿਸਟਮ ਦਾ, ਇੱਥੋਂ ਦੀ ਸਰਕਾਰ ਦਾ ਕਸੂਰ ਆ। ਉਹਨਾਂ ਨੂੰ ਗਾਂਹ ਦੀ ਗਾਂਹ, ਜਿਵੇਂ ਪਹਿਲਾਂ ਵੀ ਸਰਪੰਚ ਸਾਹਿਬ ਨੇ ਗੱਲ ਏੜੇ ਦੀ ਕੀਤੀ ਹੈ ਔਰ ਅਵਤਾਰ ਜੀ ਨੇ ਗੱਲ ਕੀਤੀ ਹੈ ਕਿ ਗਾਂਹ ਦੀ ਗਾਂਹ ਚੇਨ ਬਣਨੀ ਚਾਹੀਦੀ ਹੈ। ਜਿਹੜੇ ਛੋਟੇ ਮੋਟੇ ਸਮਗਲਰ ਆ, ਉਹਨਾਂ ਦੇ ਘਰ ਢਾਏ ਜਾਂਦੇ ਆ। ਉਹ ਗਰੀਬ ਆ, ਦਲਿਤ ਆ, ਉਹਨਾਂ ਦੀ ਇਹ ਮਜਬੂਰੀ ਆ, ਕਿਉਂਕਿ ਕਿਤੇ ਨਾ ਕਿਤੇ ਆਰਥਿਕ ਪੱਖੋਂ ਉਹ ਪਹਿਲਾਂ ਹੀ ਕਮਜ਼ੋਰ ਆ, ਕੰਮ ਮਿਲਦਾ ਨਹੀਂ। ਉਹਨਾਂ ਨੂੰ ਲੱਗਦਾ ਕਿ ਇਹ ਇੱਕ ਸੌਖਾ ਤਰੀਕਾ ਸਾਡੇ ਲਈ ਅਮੀਰ ਹੋਣ ਦਾ। ਉਹ ਨਸ਼ਾ ਜਾਂ ਤਾਂ ਕਰਨ ਲੱਗ ਜਾਂਦੇ ਆ ਜਾਂ ਉਹ ਵੇਚਣ ਲੱਗ ਜਾਂਦੇ ਆ। ਇਸ ਕਰਕੇ ਜਿਹੜੇ ਵੱਡੇ ਮਗਰਮੱਛ ਆ, ਜਿਹੜੇ ਇੱਥੋਂ ਤੱਕ ਨਸ਼ਾ ਲੈ ਕੇ ਆਉਂਦੇ ਆ, ਮੈਨੂੰ ਲੱਗਦਾ ਕਿ ਸਰਕਾਰ ਨੂੰ ਬੇਨਤੀ ਆ ਕਿ ਤੁਸੀਂ ਪਹਿਲਾਂ ਆਪਦੇ ਮਨ ਚੋਂ ਡਰ ਕੱਢ ਕੇ ਉਹਨਾਂ ਬੰਦਿਆਂ ਨੂੰ ਫੜੋ। ਉਹ ਬਹੁਤ ਵੱਡੀ ਗਿਣਤੀ ਹੈ ਜੀ, ਬਹੁਤ ਜ਼ਿਆਦਾ ਵੱਡੀ ਗਿਣਤੀ।
ਵਿਕਦਾ ਵੀ ਇੱਥੇ ਹੀ ਆ?
ਹਾਂ, ਵਿਕਦਾ ਵੀ ਹੈਗਾ ਔਰ ਬਾਹਰਲੇ ਪਿੰਡਾਂ ਦੇ ਵੀ ਆਉਂਦੇ ਜਿਹੜੇ ਇੱਥੇ ਨਸ਼ਾ ਕਰਦੇ ਨੇ।
ਠੀਕ।
ਮੈਂ 24 ਘੰਟੇ ਘਰੇ ਰਹਿੰਦਾ, ਮੈਂ ਮੈਨੂੰ ਕੱਲੇ ਕੱਲੇ ਬੰਦੇ ਦਾ ਪਤਾ। ਮੈਂ ਅੱਜ ਮੈਂ ਨਹੀਂ ਇਹਨਾਂ ਨੂੰ ਕਿਤੇ ਕਿਹਾ ਸੀ, ਮੈਂ ਕਿਹਾ ਮਰਨਗੇ, ਤੂੰ ਮਰ ਗਿਆ ਤਾਂ ਚਾਚੇ ਕਹਿੰਦਾ ਮੈਂ ਆਦੇ।
ਇਹ ਤਾਂ ਸਾਰੀ ਪੀੜ੍ਹੀ ਖਤਮ ਹੁੰਦੀ ਹੈ, ਸਾਰੀ ਪੀੜ੍ਹੀ ਖਤਮ ਹੁੰਦੀ ਹੈ।
ਗੱਲ ਤਾਂ ਚਲਾਉਂਦੇ ਕਹਿੰਦੇ।
ਚੋਰੀ ਹੋ ਗਈ, ਇਹਨਾਂ ਜੁੰਮੇ ਪਾਉਣੀ ਤਾਂ ਇਹਨਾਂ ਨਾਲ ਇਹਨਾਂ ਨੇ ਕਰਾਈ ਸਾਡੀ ਚੋਰੀ।
ਨਹੀਂ, ਅਸਲ ਚ ਆਪਾਂ ਕਹਿੰਦਾ ਜਿਹੜੀ ਮੁਹਿੰਮ ਆ ਇਹ ਜਿਹੜੀ ਸਰਕਾਰ ਨੇ ਚਲਾਈ ਆ, ਇਹਨਾਂ ਰੁਕਿਆ ਨੀਗਾ। ਜੇ ਇਕੱਠੇ ਹੋਵਾਂਗੇ ਫੇਰ ਰੁਕਣਾ।
ਪ੍ਰਧਾਨ, ਗੱਲ ਸੁਣ, ਜੇ ਇਹ ਆਪ ਚਗਲਾਂ ਵਾਲੇ ਕੰਮ ਕਰਦੇ ਤਾਂ ਇਹ ਰੋਕਣਗੇ ਕਿਵੇਂ ਕਿਸੇ ਨੂੰ? ਇਹ ਚਗਲਾਂ ਦਾ ਆਪ ਕੰਮ ਕਰਦੇ ਆ।
ਕੌਣ?
ਆ ਤੈਨੂੰ ਹੁਣੇ ਦਿਖਾਣਾ।
ਨਾਂ ਲੈ ਦੇ ਤੂੰ ਹੁਣ, ਭੰਡਾਰਾ ਕੋਈ ਸਾਰੇ ਬੰਦੇ ਖੜੇ ਆ।
ਕੌਣ ਤੇ ਲਾਹੌਰ ਦਿਖਾਣਗੇ ਤੈਨੂੰ ਆ ਤੈਨੂੰ ਜੋ ਵੀਡੀਓ ਦੇਖ ਕੇ ਤਾਂ ਹੁਣ ਤੈਨੂੰ ਪਤਾ ਨਹੀਂ ਲੱਗਦਾ।
ਉਹਨੂੰ ਮੈਂ ਕਿਹਾ ਸੀ ਪੋਤੇ ਨੂੰ।